ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਮੌਸਮ ਦਾ ਤਕਾਜ਼ਾ ਹੈ, ਗਰਮੀ ਲਗਾਤਾਰ ਵਧ ਰਹੀ ਹੈ। ਸਿਰਫ ਮੌਸਮ ਹੀ ਨਹੀਂ, ਪੰਜਾਬ ਅਤੇ ਹਰਿਆਣਾ ਦੇ ਰਿਸ਼ਤਿਆਂ ਦੇ ਵਿੱਚ ਵੀ ਗਰਮੀ ਲਗਾਤਾਰ ਵਧ ਰਹੀ। ਇਸ ਦਾ ਪ੍ਰਗਟਾਵਾ ਕੱਲ੍ਹ ਹੋਈ ਭਾਖੜਾ ਬਿਆਸ ਮੈਨੇਜਮੈਂਟ ਬੋਰਡ BBMB ਇਸ ਦੀ ਇੱਕ ਮੀਟਿੰਗ ਦੇ ਵਿੱਚ ਹੋਇਆ। ਇੱਕ ਉੱਚ ਪੱਧਰੀ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਨੇ ਹਰਿਆਣਾ ਨੂੰ ਵਾਧੂ ਪਾਣੀ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ। ਅਚਨਚੇਤ ਬੁਲਾਈ ਗਈ ਇਸ ਮੀਟਿੰਗ ਦੇ ਵਿੱਚ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਉੱਚ ਅਧਿਕਾਰੀਆਂ ਨੇ ਸ਼ਮੂਲੀਅਤ ਕੀਤੀ ਸੀ। ਬੇਸ਼ੱਕ BBMB ਵੱਲੋਂ ਇਹ ਮੀਟਿੰਗ ਡੈਮਾਂ ਦੀ ਸੁਰੱਖਿਆ ਦੇ ਹਵਾਲੇ ਨਾਲ ਸੱਦੀ ਗਈ ਸੀ, ਪਰ ਅਸਲ ਵਿੱਚ ਇਸ ਮੀਟਿੰਗ ਦਾ ਭਖਦਾ ਮੁੱਦਾ ਹਰਿਆਣਾ ਨੂੰ ਵਾਧੂ 8500 ਕਿਊਸਿਕ ਪਾਣੀ ਦੇਣ ਦਾ ਹੀ ਸੀ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੱਤਰ ਲਿਖ ਕੇ ਹਰਿਆਣਾ ਦੇ ਕਈ ਹਿੱਸਿਆਂ ਦੇ ਵਿੱਚ ਪੀਣ ਵਾਲੇ ਪਾਣੀ ਨਾ ਹੋਣ ਦੀ ਗੱਲ ਆਖਦਿਆਂ 8500 ਕਿਊਸਿਕ ਪਾਣੀ ਦੀ ਮੰਗ ਕੀਤੀ ਗਈ ਸੀ। ਮੁੱਖ ਮੰਤਰੀ ਨੇ ਕਿਹਾ ਹੈ ਕਿ ਪਿਛਲੇ ਵਰ੍ਹਿਆਂ ਵਿੱਚ ਵੀ ਮਈ ਤੇ ਜੂਨ ਮਹੀਨਿਆਂ ਵਿੱਚ ਹਰਿਆਣਾ ਨੂੰ 9500 ਕਿਊਸਿਕ ਤੱਕ ਪਾਣੀ ਮਿਲਦਾ ਰਿਹਾ ਹੈ। ਉਹਨਾਂ ਨੇ BBMB ਦੀ 23 ਅਪ੍ਰੈਲ ਨੂੰ ਹੋਈ ਇੱਕ ਮੀਟਿੰਗ ਦਾ ਜ਼ਿਕਰ ਵੀ ਕੀਤਾ। BBMB ਦੇ ਜਿਹੜੇ ਚੇਅਰਮੈਨ ਨੇ ਮਨੋਜ ਤ੍ਰਿਪਾਠੀ, ਉਹਨਾਂ ਦੀ ਪ੍ਰਧਾਨਗੀ ਹੇਠ ਹੋਈ ਮੀਟਿੰਗ ਦੇ ਵਿੱਚ BBMB ਵੱਲੋਂ ਕਿਹਾ ਗਿਆ ਕਿ ਆਗਾਮੀ ਹੜ੍ਹਾਂ ਦੇ ਸੀਜ਼ਨ ਤੋਂ ਵਾਧੂ ਪਾਣੀ ਜੋ ਆਉਣਾ ਹੈ, ਉਸ ਨੂੰ ਸੰਭਾਲਣ ਵਾਸਤੇ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਘੱਟ ਕੀਤਾ ਜਾਵੇ। ਮਤਲਬ ਇੱਕ ਬਹਾਨਾ ਬਣਾਇਆ ਗਿਆ ਕਿ ਡੈਮਾਂ ਦੇ ਵਿੱਚ ਜਗ੍ਹਾ ਖਾਲੀ ਕਰਨੀ ਹੈ, ਪਾਣੀ ਘਟਾਉਣਾ ਹੈ ਤਾਂ ਕਿ ਜਦੋਂ ਆਉਣ ਵਾਲਾ ਬਰਸਾਤ ਦਾ ਮੌਸਮ ਆਏਗਾ, ਉਹਦੇ ਵਿੱਚ ਜੇ ਮੀਂਹ ਜ਼ਿਆਦਾ ਪੈ ਜਾਂਦਾ ਹੈ, ਹੜ੍ਹਾਂ ਨੂੰ ਰੋਕਣ ਦੇ ਲਈ ਡੈਮਾਂ ਦੇ ਵਿੱਚ ਪਾਣੀ ਇਕੱਠਾ ਕੀਤਾ ਜਾ ਸਕੇ, ਇਸ ਵਾਸਤੇ ਜਗ੍ਹਾ ਬਣਾਉਣੀ ਹੈ, ਇਸ ਲਈ ਵਾਧੂ ਪਾਣੀ ਸਾਨੂੰ ਛੱਡ ਦੇਣਾ ਚਾਹੀਦਾ ਹੈ। ਇਹ ਉਹਨਾਂ ਵੱਲੋਂ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਚੇਅਰਮੈਨ ਨੇ ਮਨੋਜ ਤ੍ਰਿਪਾਠੀ ਵੱਲੋਂ, ਉਹਨਾਂ ਵੱਲੋਂ ਇਸ ਤਰ੍ਹਾਂ ਦੀ ਇੱਕ ਪਿਚ ਤਿਆਰ ਕੀਤੀ ਗਈ ਹਰਿਆਣਾ ਨੂੰ ਵਾਧੂ ਪਾਣੀ ਦੇਣ ਦੇ ਜਸਟੀਫਿਕੇਸ਼ਨ ਵਾਸਤੇ। ਇਸ ਤੇ ਪੰਜਾਬ ਸਰਕਾਰ ਦੇ ਅਫਸਰਾਂ ਨੇ ਤਲਖੀ ਦਿਖਾਉਂਦਿਆਂ ਹੋਇਆ ਕਿਹਾ ਕਿ ਡੈਮਾਂ ਵਿੱਚ ਤਾਂ ਪਾਣੀ ਦਾ ਪੱਧਰ ਪਹਿਲਾਂ ਹੀ ਨੀਵਾਂ ਹੈ ਅਤੇ ਇਸ ਦੇ ਵਿੱਚ ਸੁਰੱਖਿਆ ਦਾ ਮੁੱਦਾ ਬਣਾਉਣ ਦਾ ਜਾਂ ਇਹ ਬਹਾਨਾ ਘੜਨ ਦੀ ਕੀ ਤੁਕ ਹੈ। ਹਰਿਆਣਾ ਦੇ ਜਲ ਸਰੋਤ ਵਿਭਾਗ ਦੇ ਵਧੀਕ ਮੁੱਖ ਸਕੱਤਰ ਅਨੁਰਾਗ ਅਗਰਵਾਲ ਨੇ ਮੀਟਿੰਗ ਦੇ ਵਿੱਚ ਕਿਹਾ ਕਿ ਹਰਿਆਣੇ ਦੇ ਵਿੱਚ ਪੀਣ ਵਾਲੇ ਪਾਣੀ ਦਾ ਵੱਡਾ ਸੰਕਟ ਹੈ ਤੇ ਅਗਲੇ 8 ਦਿਨਾਂ ਵਾਸਤੇ ਹਰਿਆਣਾ ਨੂੰ ਮਨੁੱਖਤਾ ਦੇ ਆਧਾਰ ਤੇ 8500 ਕਿਊਸਿਕ ਪਾਣੀ ਦਿੱਤਾ ਜਾਵੇ, 8500 ਕਿਊਸਿਕ ਪਾਣੀ ਦਿੱਤਾ ਜਾਵੇ। ਇੱਥੇ ਜ਼ਿਕਰਯੋਗ ਹੈ ਕਿ ਪੰਜਾਬ ਪੀਣ ਵਾਲੇ ਪਾਣੀ ਦੇ ਸੰਕਟ ਕਾਰਨ ਪਹਿਲਾਂ ਹੀ ਹਰਿਆਣੇ ਨੂੰ 4000 ਕਿਊਸਿਕ ਪਾਣੀ ਦੇ ਰਿਹਾ ਹੈ।
ਹਰਿਆਣਾ ਦਰਿਆਵਾਂ ਵਿੱਚੋਂ ਆਪਣੇ ਹਿੱਸੇ ਦੇ ਪਾਣੀ ਦੀ 103% ਵਰਤੋਂ ਵੀ ਕਰ ਚੁੱਕਿਆ ਹੈ। ਜਲ ਸਰੋਤ ਵਿਭਾਗ ਪੰਜਾਬ ਦੇ ਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਨੇ ਸਖਤੀ ਨਾਲ ਕਿਹਾ ਕਿ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਨੀਵਾਂ ਹੈ ਅਤੇ ਪੌਂਗ ਡੈਮ ਮੁਰੰਮਤ ਕਰਨ ਦੇ ਲਈ 45 ਦਿਨਾਂ ਦੇ ਲਈ ਬੰਦ ਹੈ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਸਰਕਾਰ 2 ਵਰ੍ਹਿਆਂ ਤੋਂ ਹਰਿਆਣਾ ਨੂੰ ਪਹਿਲਾਂ ਹੀ ਚਿੱਠੀ ਲਿਖ ਕੇ ਦੱਸ ਰਹੀ ਹੈ ਕਿ ਪੰਜਾਬ ਭਵਿੱਖ ਦੇ ਵਿੱਚ ਮਨੁੱਖਤਾ ਦੇ ਆਧਾਰ ਤੇ ਵੀ ਹਰਿਆਣਾ ਨੂੰ ਪਾਣੀ ਦੇਣ ਦੇ ਯੋਗ ਨਹੀਂ ਰਹੇਗਾ। ਪੰਜਾਬ ਕੋਲ ਇੰਨਾ ਪਾਣੀ ਹੈ ਨਹੀਂ ਕਿ ਉਹ ਪਾਣੀ ਹਰਿਆਣੇ ਨੂੰ ਦੇ ਸਕੇ, ਕਿਉਂਕਿ ਪੰਜਾਬ ਸਰਕਾਰ ਪਹਿਲਾਂ ਆਪਣੇ ਸੂਬੇ ਦੇ ਵਿੱਚ ਪੁਰਾਣੇ ਰਜਵਾਹੇ ਤੇ ਖਾਲੇ ਜਿਹੜੇ ਸੀ, ਉਹਨਾਂ ਨੂੰ ਉਹਨਾਂ ਸਰਕਾਰ ਵੱਲੋਂ ਸੁਰਜੀਤ ਕਰ ਲਿਆ ਗਿਆ ਹੈ, ਜਿਸ ਕਰਕੇ ਪੰਜਾਬ ਦੇ ਵਿੱਚ ਪਾਣੀ ਦੀ ਮੰਗ ਵੱਧ ਗਈ ਹੈ। ਪਤਾ ਲੱਗਿਆ ਹੈ ਕਿ bbmb ਦੇ ਚੇਅਰਮੈਨ ਨੇ ਮਾਹੌਲ ਵਿੱਚ ਤਲਖੀ ਨੂੰ ਦੇਖਦਿਆਂ ਇਹ ਕਿਹਾ ਕਿ ਦੋਵੇਂ ਸੂਬੇ ਆਪਸੀ ਸਹਿਮਤੀ ਦੇ ਨਾਲ ਜਿਹੜਾ ਇਸ ਗੱਲ ਨੂੰ ਨਜਿੱਠ ਲੈਣ, ਇਸ ਮਸਲੇ ਦਾ ਫੈਸਲਾ ਕਿਸੇ ਤਰੀਕੇ ਨਾਲ ਕਰ ਲੈਣ, ਆਪਸੀ ਸਹਿਮਤੀ ਦੇ ਨਾਲ ਹੀ ਕਿਸੇ ਨਾ ਕਿਸੇ ਹੱਲ ਤੇ ਪਹੁੰਚਿਆ ਜਾ ਸਕਦਾ। ਲੇਕਿਨ ਪੰਜਾਬ ਦਾ ਮੰਨਣਾ ਇਹ ਹੈ ਕਿ ਹਰਿਆਣਾ ਵੱਲੋਂ ਮਨੁੱਖਤਾ ਦੀ ਆਧਾਰ ਦੀ ਗੱਲ ਆਖ ਕੇ ਅਸਲ ਵਿੱਚ ਇਹ ਪਾਣੀ ਖੇਤੀ ਦੇ ਲਈ ਮੰਗਿਆ ਜਾ ਰਿਹਾ ਹੈ ਜਾਂ ਖੇਤੀ ਦੇ ਲਈ ਵਰਤਿਆ ਜਾਵੇਗਾ, ਪਰ ਪੰਜਾਬ ਕੋਲ ਦੇਣ ਲਈ ਛੱਡੋ, ਖੁਦ ਜਿਹੜਾ ਹੈ ਵਰਤਣ ਲਈ ਵਾਧੂ ਪਾਣੀ ਨਹੀਂ ਹੈ। ਦਰਿਆਈ ਪਾਣੀਆਂ ਵਿੱਚੋਂ ਆਪਣੇ ਹਿੱਸੇ ਦੇ ਪਾਣੀ ਨੂੰ ਪੰਜਾਬ ਪਹਿਲਾਂ ਹੀ ਸਮਝਦਾਰੀ ਦੇ ਨਾਲ ਵਰਤ ਰਿਹਾ ਹੈ। ਇਸ ਸਾਲ ਦਰਿਆਈ ਪਾਣੀਆਂ ਦੇ ਵਿੱਚੋਂ ਪੰਜਾਬ ਆਪਣੇ ਹਿੱਸੇ ਦਾ ਪਾਣੀ 20 ਮਈ ਤੱਕ 100% ਵਰਤ ਲਵੇਗਾ, ਜਦਕਿ ਹਰਿਆਣਾ ਪਹਿਲਾਂ ਹੀ ਆਪਣੇ ਹਿੱਸੇ ਤੋਂ ਜ਼ਿਆਦਾ 103% ਪਾਣੀ ਵਰਤ ਚੁੱਕਿਆ ਹੈ। ਸਮੱਸਿਆ ਸਿਰਫ ਪਾਣੀ ਦੀ ਘਾਟ ਦੀ ਨਹੀਂ ਹੈ। ਪੰਜਾਬ ਦੇ ਮਾਲਵਾ ਖੇਤਰ ਦੇ ਫਾਜ਼ਿਲਕਾ, ਫਰੀਦਕੋਟ ਅਤੇ ਮੁਕਤਸਰ ਜ਼ਿਲ੍ਹਿਆਂ ਨੂੰ ਜੋ ਨਹਿਰੀ ਪਾਣੀ ਮਿਲ ਰਿਹਾ ਹੈ, ਉਹ ਵੀ ਇੰਨਾ ਪ੍ਰਦੂਸ਼ਿਤ ਹੈ ਕਿ ਉਸ ਨੂੰ ਪੀਤਾ ਨਹੀਂ ਜਾ ਸਕਦਾ। ਜੇ ਪੀਓਗੇ ਤਾਂ ਬਿਮਾਰੀਆਂ ਦਾ ਘਰ ਬਣ ਗਿਆ ਹੈ ਉਹ ਪਾਣੀ। ਇੰਨੇ ਜ਼ਿਆਦਾ ਵੱਡੇ ਪੱਧਰ ਤੇ ਉੱਥੇ ਬਿਮਾਰੀਆਂ ਫੈਲ ਰਹੀਆਂ। ਹਾਲਾਤ ਇੰਨੇ ਖਰਾਬ ਹਨ ਕਿ ਅਬੋਹਰ ਦੇ ਵਿੱਚ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਹੈ, ਉਸਨੇ ਨਹਿਰੀ ਏਰੀਆ ਦੇ ਕੋਲ ਪੰਜ ਨਵੇਂ ਟਿਊਬਵੈੱਲ ਬੋਰ ਕੀਤੇ ਹਨ ਤਾਂ ਕਿ ਪੀਣ ਵਾਲਾ ਜਿਹੜਾ ਪਾਣੀ ਹੈ ਉੱਥੋਂ ਦੇ ਲੋਕਾਂ ਨੂੰ ਮੁਹੱਈਆ ਕਰਾਇਆ ਜਾ ਸਕੇ। ਇੱਕ ਦਿਨ ਛੱਡ ਕੇ ਪਾਣੀ ਦੀ ਸਪਲਾਈ ਉੱਥੇ ਕੀਤੀ ਜਾ ਰਹੀ ਹੈ। ਮੁਕਤਸਰ ਸਾਹਿਬ ਦੇ ਵਿੱਚ ਵੀ ਪੀਣ ਵਾਲੇ ਪਾਣੀ ਦੀ ਸਮੱਸਿਆ ਕਾਫੀ ਵੱਡੀ ਹੈ ਤੇ ਲੋਕ ਘਰਾਂ ਵਿੱਚ ਲੱਗੇ ਸਮਰਸੀਬਲ ਪੰਪਾਂ ਤੇ ਜਾਂ ਫਿਰ ਸਾਂਝੀਆਂ ਥਾਵਾਂ ਤੋਂ ਪਾਣੀ ਲਿਆਉਣ ਦੇ ਲਈ ਮਜਬੂਰ ਹਨ। ਸਮੱਸਿਆ ਕੋਈ ਨਵੀਂ ਨਹੀਂ ਹੈ। ਕਾਫੀ ਲੰਮੇ ਸਮੇਂ ਤੋਂ ਬੁੱਢੇ ਨਾਲੇ ਦੇ ਕਾਲੇ ਪਾਣੀਆਂ ਦੇ ਕਈ ਮੋਰਚੇ ਵੀ ਲੱਗ ਚੁੱਕੇ ਨੇ। ਦਸ਼ਕਾਂ ਤੋਂ ਬੁੱਢੇ ਨਾਲੇ ਦੀ ਸਫਾਈ ਦਾ ਕੰਮ ਵੀ ਚੱਲ ਰਿਹਾ ਹੈ, ਪਰ ਉਸ ਦਾ ਹੱਲ ਕੁਛ ਨਹੀਂ ਹੋਇਆ। ਸ਼ਾਇਦ ਅਸੀਂ ਪਾਣੀ ਦੀ ਅਹਿਮੀਅਤ ਨੂੰ ਉਦੋਂ ਹੀ ਸਮਝਦੇ ਹਾਂ ਕਿ ਪਾਣੀ ਸਾਡੇ ਲਈ ਕਿੰਨਾ ਅਹਿਮ ਹੈ, ਜਦੋਂ ਸਾਨੂੰ ਪੀਣ ਵਾਲਾ ਪਾਣੀ ਨਹੀਂ ਮਿਲਦਾ। ਜਦੋਂ ਤੱਕ ਪਾਣੀ ਮਿਲ ਰਿਹਾ ਹੈ, ਅਸੀਂ ਉਸ ਨੂੰ ਵੇਸਟ ਕਰਦੇ ਰਹਿੰਦੇ ਹਾਂ, ਕਦੇ ਉਹਨੂੰ ਇੰਨੀ ਅਹਿਮੀਅਤ ਨਹੀਂ ਦਿੰਦੇ ਕਿ ਇਹ ਪਾਣੀ ਦੇ ਨਾਲ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਜੁੜੀ ਹੋਈ ਹੈ। ਇੱਥੇ ਪੰਜਾਬ ਸਰਕਾਰ ਨੂੰ ਵੀ ਇੱਕ ਬੜੇ ਵੱਡੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ, ਜਦੋਂ ਉਹਨਾਂ ਵੱਲੋਂ ਫਰਵਰੀ ਦੇ ਵਿੱਚ ਪ੍ਰਦੂਸ਼ਣ ਐਕਟ ਦੇ ਵਿੱਚ ਇੱਕ ਸੋਧ ਕੀਤੀ ਗਈ ਸੀ, ਜਿਸ ਵਿੱਚ ਪਾਣੀ ਪ੍ਰਦੂਸ਼ਣ ਕਰਨ ਤੇ ਜਿਹੜੀ ਸਜ਼ਾ ਸੀ ਉਹ 6 ਸਾਲ ਦੀ ਸੀ, ਉਸ ਨੂੰ ਬਦਲ ਕੇ ਸਿਰਫ 10,000 ਤੋਂ ਲੈ ਕੇ 15 ਲੱਖ ਤੱਕ ਦਾ ਜੁਰਮਾਨਾ ਜਿਹੜਾ ਸੀ ਉਸ ਨੂੰ ਹੀ ਸਜ਼ਾ ਦੇ ਤੌਰ ਵੱਲੋਂ ਤੈਅ ਕੀਤਾ ਗਿਆ ਸੀ। ਹੁਣ ਇਸ ਨਾਲ ਕੀ ਪ੍ਰਦੂਸ਼ਣ ਰੁਕੇਗਾ? ਇਹ ਸਵਾਲ ਖੜ੍ਹਾ ਹੋਣਾ ਲਾਜ਼ਮੀ ਸੀ। ਸੋ ਸਮੱਸਿਆ ਪਾਣੀ ਦੀ ਹੈ, ਪਾਣੀ ਦੇ ਨਾਲ ਜੁੜੇ ਹੋਏ ਪ੍ਰਦੂਸ਼ਣ ਦੀ ਹੈ। ਗੱਲ ਇਹ ਨਹੀਂ ਹੈ ਕਿ ਸਿਰਫ ਹਰਿਆਣਾ ਅਤੇ ਪੰਜਾਬ ਦੇ ਵਿੱਚ ਹੀ ਇਹ ਸਮੱਸਿਆ ਹੈ। ਪੂਰੀ ਦੁਨੀਆ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜੋ ਲੜਾਈਆਂ ਹੋ ਰਹੀਆਂ ਹਨ, ਜੋ ਦੇਸ਼ਾਂ ਦੇ ਵਿੱਚ ਆਪਸੀ ਜੰਗਾਂ ਲੱਗ ਰਹੀਆਂ ਨੇ, ਉਹ ਸਿਰਫ ਨੈਚੁਰਲ ਰਿਸੋਰਸਿਸ ਜਿਹੜੇ ਨੇ, ਕੁਦਰਤੀ ਸੋਮੇ, ਉਹਨਾਂ ਨੂੰ ਲੈ ਕੇ ਲੜੀਆਂ ਜਾ ਰਹੀਆਂ ਨੇ ਜਾਂ ਲੜੀਆਂ ਜਾਣਗੀਆਂ। ਪਿਛਲੇ ਕੁਝ ਦਿਨਾਂ ਵਿੱਚ ਪਹਿਲਗਾਮ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਵੱਲੋਂ ਵੀ ਐਲਾਨ ਕੀਤਾ ਗਿਆ ਸੀ ਕਿ ਅਸੀਂ ਸਿੰਧੂ ਦਰਿਆ ਦੀ ਜਿਹੜੀ ਟ੍ਰੀਟੀ ਹੈ, ਸਮਝੌਤਾ ਹੈ, ਉਸ ਨੂੰ ਰੱਦ ਕਰਦੇ ਹਾਂ। ਮਤਲਬ ਉਹ ਪਾਣੀ ਜਿਹੜਾ ਪਾਕਿਸਤਾਨ ਨੂੰ ਜਾ ਰਿਹਾ ਸੀ ਦਰਿਆਵਾਂ ਦਾ, ਉਸ ਨੂੰ ਰੋਕ ਲਿਆ ਜਾਏਗਾ। ਕਈ ਲੋਕ ਇਸ ਦਾ ਮਜ਼ਾਕ ਵੀ ਉਡਾਉਂਦੇ ਨੇ ਕਿ ਦੇਖੋ, ਜੇ ਉਹ ਪਾਣੀ ਤੁਸੀਂ ਰੋਕ ਲਿਆ ਹੈ, ਉਹ ਪਾਣੀ ਹਰਿਆਣੇ ਨੂੰ ਦੇ ਦਿਓ, ਪੰਜਾਬ ਦੇ ਪਾਣੀ ਦੀ ਗੱਲ ਕਿਉਂ ਕਰਦੇ ਹੋ, ਤੁਹਾਡੀ ਸਾਰੀ ਸਮੱਸਿਆ ਹੱਲ ਹੋ ਜਾਏਗੀ। ਲੇਕਿਨ ਇਹ ਇੰਨਾ ਸੌਖਾ ਨਹੀਂ। ਐਲਾਨ ਜ਼ਰੂਰ ਸਰਕਾਰ ਵੱਲੋਂ ਕਰ ਦਿੱਤਾ ਗਿਆ ਹੈ, ਲੇਕਿਨ ਇਸ ਨੂੰ ਅਮਲ ਵਿੱਚ ਲਿਆਉਣ ਦੇ ਲਈ ਬਹੁਤ ਕੰਮ ਜਿਹੜਾ ਹੈ ਉਹ ਜ਼ਮੀਨੀ ਪੱਧਰ ਤੇ ਕਰਨ ਦੀ ਲੋੜ ਹੈ। ਚਨਾਬ ਦੇ ਉੱਤੇ ਜਿਹੜੇ ਹਾਈਡਰੋ ਪਾਵਰ ਪ੍ਰੋਜੈਕਟ ਨੇ, ਉਹ ਬਣ ਰਹੇ ਨੇ। ਪਹਿਲਾਂ ਉਹਨਾਂ ਦੇ ਵਿੱਚ ਕੰਮ ਜਿਹੜਾ ਹੈ ਉਹ ਸਲੋ ਪੇਸ ਤੇ ਹੋ ਰਿਹਾ ਸੀ, ਕਿਉਂਕਿ ਪਾਕਿਸਤਾਨ ਬਾਰ-ਬਾਰ ਇਨਸਪੈਕਸ਼ਨ ਕਰਨਾ ਚਾਹੁੰਦਾ ਸੀ ਕਿ ਕਿਸ ਤਰੀਕੇ ਦਾ ਡਿਜ਼ਾਈਨ ਬਣਾਇਆ ਜਾ ਰਿਹਾ, ਕਿੰਨਾ ਪਾਣੀ ਰੋਕਿਆ ਜਾਏਗਾ। ਲੇਕਿਨ ਇਹ ਸਮਝੌਤਾ ਰੱਦ ਕਰਨ ਤੋਂ ਬਾਅਦ ਹੁਣ ਉਹਨਾਂ ਕੰਮਾਂ ਦੇ ਵਿੱਚ ਤੇਜ਼ੀ ਲਿਆਂਦੀ ਜਾਏਗੀ, ਕਿਉਂਕਿ ਪਾਕਿਸਤਾਨ ਨੂੰ ਉੱਥੇ ਦਖਲ ਦੇਣ ਦੀ ਇਜਾਜ਼ਤ ਨਹੀਂ ਹੋਏਗੀ। ਭਾਰਤ ਆਪਣੀ ਮਰਜ਼ੀ ਦੇ ਨਾਲ ਜਿੱਡੀਆਂ ਵੱਡੇ ਉਹ ਡੈਮ ਉਸਾਰਨੇ ਚਾਹੁੰਦਾ ਹੈ, ਉਸਾਰੇਗਾ, ਤਾਂ ਕਿ ਵੱਧ ਤੋਂ ਵੱਧ ਪਾਣੀ ਨੂੰ ਰੋਕਿਆ ਜਾ ਸਕੇ। ਜੇ ਪਾਣੀ ਤੁਸੀਂ ਰੋਕ ਵੀ ਲੈਂਦੇ ਹੋ, ਉਸ ਤੋਂ ਬਾਅਦ ਜਦੋਂ ਉਹਨੂੰ ਡਿਸਟਰੀਬਿਊਟ ਕਰਨਾ ਹੈ, ਰੀਡਿਸਟਰੀਬਿਊਟ ਕਰਨਾ ਹੈ ਜਾਂ ਡਾਇਵਰਟ ਕਰਕੇ ਹੋਰ ਸੂਬਿਆਂ ਦੇ ਵਿੱਚ ਲੈ ਕੇ ਜਾਣਾ ਹੈ, ਤਾਂ ਉਹਦੇ ਲਈ ਨਹਿਰਾਂ ਦਾ ਜਾਲ ਵਿਛਾਉਣ ਦੀ ਵੀ ਲੋੜ ਹੋਏਗੀ, ਜਿਸ ਤੇ ਕੰਮ ਹੋਣਾ ਹਜੇ ਸ਼ੁਰੂ ਹੋਣਾ ਬਾਕੀ ਹੈ। ਪਹਿਲਾਂ ਪੰਜਾਬ ਤੇ ਹਰਿਆਣਾ ਦੇ ਵਿੱਚ ਸਤਲੁਜ ਯਮੁਨਾ ਲਿੰਕ ਨਹਿਰ ਦੇ ਕਰਕੇ ਬਹੁਤ ਵੱਡਾ ਰੇੜਕਾ ਚੱਲ ਰਿਹਾ ਹੈ। ਸੁਪਰੀਮ ਕੋਰਟ ਦੇ ਵਿੱਚ ਕਈ ਸਾਲਾਂ ਤੋਂ ਇਹ ਮਾਮਲਾ ਲਟਕਿਆ ਪਿਆ ਹੈ। ਇਸ ਮੁੱਦੇ ਤੇ ਕਾਫੀ ਜਾਨਾਂ ਵੀ ਗਈਆਂ ਨੇ, ਬਹੁਤ ਲੜਾਈ ਹੋਈ ਹੈ, ਬਹੁਤ ਲੋਕਾਂ ਨੇ ਆਪਣੀਆਂ ਜਾਨਾਂ ਦੇ ਕੇ ਇਹ ਲੜਾਈ ਲੜੀ ਹੈ। ਪਾਣੀ ਰੋਕਿਆ ਗਿਆ ਸੀ ਕਿ ਇਹ ਪਾਣੀ ਛੱਡੋ, ਇਸ ਨਹਿਰ ਦੀ ਉਸਾਰੀ ਹੀ ਜਿਹੜੀ ਹੈ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ ਔਰ ਰੋਕਿਆ ਵੀ ਗਿਆ ਸੀ। ਲੇਕਿਨ ਠੀਕ ਹੈ, ਇਹ ਆਪਾਂ ਦੋ ਸੂਬਿਆਂ ਦੇ ਵਿੱਚ ਇੱਕ ਮਸਲਾ ਖੜ੍ਹਾ ਹੈ, ਉਸ ਨੂੰ ਹੱਲ ਕੀਤੇ ਜਾਣ ਦੀ ਜ਼ਰੂਰਤ ਹੈ, ਉਸ ਦੇ ਤੌਰ ਤੇ ਵੀ ਦੇਖ ਸਕਦੇ ਹਾਂ। ਲੇਕਿਨ ਜੇ ਤੁਸੀਂ ਸਮੁੱਚੇ ਭਾਰਤ ਨੂੰ ਦੇਖੋ ਤਾਂ ਹਜੇ ਵੀ ਬਹੁਤ ਜਗ੍ਹਾਵਾਂ ਇਹੋ ਜਿਹੀਆਂ ਨੇ, ਬਹੁਤ ਅਜਿਹੇ ਸੂਬੇ ਹਨ ਜਿੱਥੇ ਹਰ ਸਾਲ ਹੜ੍ਹ ਆਉਂਦੇ ਹੀ ਆਉਂਦੇ ਹਨ ਤੇ ਉਹ ਹੜ੍ਹਾਂ ਦੇ ਨਾਲ ਬਹੁਤ ਵੱਡਾ ਨੁਕਸਾਨ ਉਹਨਾਂ ਸੂਬਿਆਂ ਦੇ ਲੋਕਾਂ ਨੂੰ ਝੱਲਣਾ ਪੈਂਦਾ। ਦੂਜੇ ਪਾਸੇ ਹੋਰ ਅਜਿਹੇ ਬਹੁਤ ਸੂਬੇ ਨੇ ਜਿਹੜੇ ਪਾਣੀ ਦੀ ਸਮੱਸਿਆ ਨਾਲ, ਪਾਣੀ ਦੀ ਘਾਟ ਦੇ ਨਾਲ ਜੂਝ ਰਹੇ ਨੇ। ਤੁਹਾਨੂੰ ਯਾਦ ਹੋਵੇਗਾ, ਅਟਲ ਬਿਹਾਰੀ ਵਾਜਪਾਈ ਜਦੋਂ ਪ੍ਰਧਾਨ ਮੰਤਰੀ ਸੀ ਤੇ ਉਹਨਾਂ ਵੱਲੋਂ ਇੱਕ ਯੋਜਨਾ ਤਿਆਰ ਕੀਤੀ ਗਈ ਸੀ, ਇੰਟਰਲਿੰਕਿੰਗ ਆਫ ਰਿਵਰਸ, ਅੱਡ-ਅੱਡ ਦਰਿਆਵਾਂ ਨੂੰ ਨਹਿਰਾਂ ਨਾਲ ਕਿਵੇਂ ਜੋੜਿਆ ਜਾ ਸਕੇ ਤਾਂ ਕਿ ਜਦੋਂ ਕਿਸੇ ਇੱਕ ਖੇਤਰ ਦੇ ਵਿੱਚ ਪਾਣੀ ਜ਼ਿਆਦਾ ਹੁੰਦਾ ਹੈ, ਉਸ ਨੂੰ ਨਹਿਰਾਂ ਦੇ ਜ਼ਰੀਏ ਜਿੱਥੇ ਪਾਣੀ ਦੀ ਘਾਟ ਹੈ ਉੱਧਰ ਲਿਜਾਇਆ ਜਾ ਸਕੇ, ਤਾਂ ਕਿ ਦੋਨੋਂ ਜਿਹੜੇ ਇਲਾਕੇ ਨੇ ਉਹਨਾਂ ਦਾ ਫਾਇਦਾ ਹੋਵੇ, ਦੋਨੋਂ ਹੀ ਨੁਕਸਾਨ ਤੋਂ ਬਚ ਸਕਣ। ਇਹ ਬਹੁਤ ਹੀ ਮਹੱਤਵਪੂਰਨ ਪ੍ਰੋਜੈਕਟ ਸੀ, ਲੇਕਿਨ ਜਿਹੜੀ ਆਪਣੀ ਲੋਕਲ ਸਿਆਸਤ ਹੁੰਦੀ ਹੈ, ਜਿਹੜੀ ਸੂਬਿਆਂ ਦੀ ਰਾਜਨੀਤੀ ਹੈ, ਉਸ ਦੇ ਵਿੱਚ ਕਿਤੇ ਨਾ ਕਿਤੇ ਉਹ ਫਸ ਕੇ ਰਹਿ ਗਿਆ ਤੇ ਉਹ ਸ਼ੁਰੂ ਨਹੀਂ ਹੋ ਸਕਿਆ। ਕਿੰਨੇ ਹੀ ਸਾਲ ਬੀਤ ਗਏ, ਦਸ਼ਕਾਂ ਬੀਤ ਗਈਆਂ, ਲੇਕਿਨ ਉਹ ਪ੍ਰੋਜੈਕਟ ਜਿਹੜਾ ਇਸ ਦੇਸ਼ ਵਾਸਤੇ ਬਹੁਤ ਜ਼ਰੂਰੀ ਸੀ, ਉਹ ਸ਼ੁਰੂ ਨਹੀਂ ਹੋ ਸਕਿਆ। ਪਿੱਛੇ ਜਿਹੇ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਉਦੋਂ ਵੀ ਪੰਜਾਬ ਸਰਕਾਰ ਵੱਲੋਂ ਹਰਿਆਣਾ ਤੇ ਰਾਜਸਥਾਨ ਨੂੰ ਲਿਖਿਆ ਗਿਆ ਸੀ ਕਿ ਸਾਡੇ ਕੋਲ ਪਾਣੀ ਜ਼ਿਆਦਾ ਹੈ, ਤੁਸੀਂ ਲੈ ਲਓ, ਲੇਕਿਨ ਉਹ ਪੋਸੀਬਲ ਨਹੀਂ ਸੀ। ਸਭ ਨੂੰ ਪਤਾ ਸੀ ਕਿ ਜਦੋਂ ਪਾਣੀ ਜ਼ਿਆਦਾ ਹੈ ਉਦੋਂ ਕਿਹਨੇ ਪਾਣੀ ਮੰਗਣਾ ਹੈ, ਜਦੋਂ ਪਾਣੀ ਦੀ ਕਮੀ ਹੁੰਦੀ ਹੈ ਉਦੋਂ ਹੀ ਇਹਦੀ ਮੰਗ ਉੱਠਦੀ ਹੈ। ਲੇਕਿਨ ਗੱਲ ਫੇਰ ਉੱਥੇ ਹੀ ਆ ਜਾਂਦੀ ਹੈ ਕਿ ਜੇ ਕੋਈ ਇਸ ਤਰ੍ਹਾਂ ਦੀ ਵਿਵਸਥਾ ਤਿਆਰ ਕੀਤੀ ਹੁੰਦੀ ਕਿ ਜਦੋਂ ਪਾਣੀ ਵਾਧੂ ਹੁੰਦਾ ਹੈ ਉਸ ਨੂੰ ਲੋੜੀਂਦੇ ਇਲਾਕਿਆਂ ਦੇ ਵਿੱਚ ਕਿਸ ਤਰੀਕੇ ਨਾਲ ਟਰਾਂਸਫਰ ਕੀਤਾ ਜਾ ਸਕੇ, ਉੱਥੇ ਉਹਨੂੰ ਸਟੋਰ ਕਰਕੇ ਉਹਦੀ ਵਰਤੋਂ ਕੀਤੀ ਜਾ ਸਕੇ, ਉਸ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਦੇਸ਼ ਦੇ ਤੌਰ ਤੇ ਹੀ ਪਛੜ ਰਹੇ ਹਾਂ, ਅਸੀਂ ਉਸ ਤੇ ਹਜੇ ਕੰਮ ਸ਼ੁਰੂ ਨਹੀਂ ਕਰ ਸਕੇ। ਦੂਸਰੇ ਪਾਸੇ ਜਿੱਥੇ ਪਾਣੀ ਸਾਡੇ ਕੋਲ ਹੈ, ਉਸ ਨੂੰ ਵੀ ਬਚਾ ਕੇ ਰੱਖਣ ਦੇ ਵਿੱਚ ਅਸੀਂ ਸਮਰੱਥ ਨਹੀਂ ਹਾਂ। ਜਿਹੜਾ ਬੁੱਢੇ ਨਾਲੇ ਦੀ ਗੱਲ ਕਰ ਰਹੇ ਹਾਂ ਜਾਂ ਅਸੀਂ ਮਾਲਵਾ ਦੇ ਖੇਤਰ ਦੇ ਵਿੱਚ ਨਹਿਰਾਂ ਦੇ ਵਿੱਚ ਗੰਦਾ ਪਾਣੀ, ਪ੍ਰਦੂਸ਼ਿਤ ਪਾਣੀ, ਕਾਲੇ ਰੰਗ ਦਾ ਪਾਣੀ ਜਿਹੜਾ ਜਾ ਰਿਹਾ ਹੈ, ਉਸ ਨਾਲ ਜੋ ਉੱਥੋਂ ਦੀ ਵਸੋਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ, ਘਰਾਂ ਦੇ ਘਰ ਉੱਜੜ ਰਹੇ ਨੇ, ਉਸ ਤੋਂ ਵੀ ਅੱਖਾਂ ਪਿੱਛੇ ਨਹੀਂ ਹਟਾ ਸਕਦੇ। ਜਿੱਥੇ ਪਾਣੀ ਸੀ ਉਸ ਨੂੰ ਅਸੀਂ ਪ੍ਰਦੂਸ਼ਿਤ ਕਰਕੇ ਖਤਮ ਕਰ ਲਿਆ ਹੈ। ਇਸ ਤੋਂ ਪਹਿਲਾਂ ਪੰਜਾਬ ਨੇ ਕਦੇ ਨਹਿਰੀ ਪਾਣੀ ਨੂੰ ਵੱਡੇ ਪੱਧਰ ਤੇ ਵਰਤਿਆ ਹੀ ਨਹੀਂ। ਪਿਛਲੀਆਂ ਸਰਕਾਰਾਂ ਦੇ ਵਿੱਚ ਕੁੱਲ 21% ਨਹਿਰੀ ਪਾਣੀ ਪੰਜਾਬ ਸਿੰਚਾਈ ਵਾਸਤੇ ਵਰਤਦਾ ਸੀ ਤੇ ਅਸੀਂ ਆਪਣਾ ਧਰਤੀ ਹੇਠਲਾ ਪਾਣੀ ਜਿਹੜਾ ਹੈ ਉਹ ਟਿਊਬਵੈੱਲਾਂ ਨਾਲ ਕੱਢ ਕੱਢ ਕੇ ਮਕਾਨ ਦੇ ਕੰਢੇ ਲੈ ਆਏ ਹਾਂ, ਉਹ ਖਤਮ ਕਰ ਲਿਆ ਹੈ। ਸੋ ਹਰ ਜਗ੍ਹਾ ਬੇਵਕੂਫੀ ਭਰੇ ਨਿਰਣੇ ਲਏ ਗਏ ਨੇ। ਸਾਡੀਆਂ ਸਰਕਾਰਾਂ ਦੇ ਜੋ ਆਗੂ ਸੀ, ਉਹ ਟਿਊਬਵੈੱਲ ਕਨੈਕਸ਼ਨ ਲੱਖਾਂ ਦੀ ਗਿਣਤੀ 'ਚ ਵੰਡ ਕੇ ਆਪਣੀ ਛਾਤੀ ਥਪਥਪਾਉਂਦੇ ਰਹੇ ਕਿ ਦੇਖੋ, ਅਸੀਂ ਬਹੁਤ ਮਹਾਨ ਕੰਮ ਕਰ ਦਿੱਤਾ ਹੈ, ਲੇਕਿਨ ਜਿਹੜਾ ਨਹਿਰੀ ਪਾਣੀ ਸੀ ਉਹਨੂੰ ਵਰਤਿਆ ਨਹੀਂ ਗਿਆ। ਪਾਣੀਆਂ ਦੇ ਰਾਖੇ ਬਹੁਤ ਲੋਕ ਬਣ ਗਏ, ਲੇਕਿਨ ਉਹ ਪਾਣੀ ਨੂੰ ਸੰਭਾਲ ਕੇ ਉਹਨੂੰ ਜਿੱਥੇ ਵਰਤਣਾ ਚਾਹੀਦਾ ਸੀ ਉੱਥੇ ਕਿਸੇ ਨੇ ਨਹੀਂ ਵਰਤਿਆ। ਹੁਣ ਉਸ ਨਹਿਰੀ ਪਾਣੀ ਨੂੰ ਵਰਤਣ ਦੀ ਕੋਸ਼ਿਸ਼ ਹੋ ਰਹੀ ਹੈ। ਸਿੰਚਾਈ ਦੇ ਲਈ ਰਜਵਾਹੇ ਸਾਫ਼ ਕੀਤੇ ਜਾ ਰਹੇ ਨੇ, ਅੰਡਰਗਰਾਊਂਡ ਪਾਈਪਾਂ ਜਿਹੜੀਆਂ ਨੇ ਵਿਛਾਈਆਂ ਜਾ ਰਹੀਆਂ ਨੇ ਤਾਂ ਕਿ ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚੇ। ਲੇਕਿਨ ਕੀ ਹੁਣ ਦੇਰ ਜ਼ਿਆਦਾ ਤਾਂ ਨਹੀਂ ਹੋ ਗਈ ਹੈ? ਜਿਹੜਾ ਪਾਣੀ ਧਰਤੀ ਹੇਠਾਂ ਸੀ ਉਹ ਖਾਤਮੇ ਦੇ ਕੰਢੇ ਪਹੁੰਚ ਗਿਆ ਹੈ, ਉਸ ਦਾ ਪੱਧਰ ਬਹੁਤ ਨੀਵਾਂ ਚਲਿਆ ਗਿਆ ਹੈ। ਉਸ ਨੂੰ ਮੁੜ ਸੁਰਜੀਤ ਕਰਨ ਦੇ ਲਈ ਵੀ ਸਾਨੂੰ ਉਪਰਾਲਾ ਕਰਨਾ ਚਾਹੀਦਾ ਹੈ, ਜੋ ਕਿ ਹਜੇ ਤੱਕ ਸਰਕਾਰਾਂ ਉਹਦੇ ਵੱਲ ਧਿਆਨ ਨਹੀਂ ਦੇ ਰਹੀਆਂ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਪਾਣੀ ਨੂੰ ਸੰਭਾਲਣ ਦਾ, ਪਾਣੀ ਨੂੰ ਯੋਗ ਤਰੀਕੇ ਨਾਲ ਵਰਤਣ ਦੇ, ਪਾਣੀ ਨੂੰ ਪ੍ਰਦੂਸ਼ਣ ਤੋਂ ਬਚਾਉਣ ਦੇ ਲਈ ਸੀਰੀਅਸ ਹੋਣਗੀਆਂ ਤੇ ਬਹੁਤ ਹੀ ਸੰਜੀਦਗੀ ਨਾਲ ਇਸ ਸਰੋਤ ਨੂੰ ਬਚਾਉਣ ਦੀ ਕੋਸ਼ਿਸ਼ ਕਰਨਗੀਆਂ, ਜਿਸ ਸਰੋਤ ਦੇ ਨਾਲ ਸਾਡੀ ਜ਼ਿੰਦਗੀ ਜੁੜੀ ਹੈ, ਜਿਸ ਤੋਂ ਬਿਨਾਂ ਜਿਉਣਾ ਜਿਹੜਾ ਹੈ ਉਹ ਨਾਮੁਮਕਿਨ ਹੈ, ਕਿਸੇ ਵੀ ਪੱਧਰ ਤੇ ਪੋਸੀਬਲ ਨਹੀਂ ਹੈ। ਸੋ ਆਪਸ ਦੇ ਵਿੱਚ ਲੜਨ ਦੀ ਥਾਂ ਤੇ, ਤਲਖੀ ਕਰਨ ਦੀ ਥਾਂ ਤੇ ਇਸ ਤਰ੍ਹਾਂ ਦੇ ਹੱਲ ਕੱਢੇ ਜਾਣੇ ਚਾਹੀਦੇ ਹਨ, ਜਿਸ ਨਾਲ ਜਿਹੜਾ ਸਾਡਾ ਨੈਚੁਰਲ ਰਿਸੋਰਸ ਹੈ, ਜਿੰਨਾ ਪਾਣੀ ਸਾਡੇ ਕੋਲ ਹੈ, ਉਸ ਨੂੰ ਸਾਂਭ ਕੇ ਵਰਤਿਆ ਜਾ ਸਕੇ ਤੇ ਜਦੋਂ ਹੜ੍ਹਾਂ ਦੇ ਤੌਰ ਤੇ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਉਹ ਪਾਣੀ ਵੇਸਟ ਜਾਂਦਾ ਹੈ, ਉਸ ਦੀ ਦੁਰਵਰਤੋਂ ਹੁੰਦੀ ਹੈ, ਉਸ ਨੂੰ ਰੋਕ ਕੇ ਉਹਦੀ ਸਹੀ ਤਰੀਕੇ ਨਾਲ ਵਰਤੋਂ ਕੀਤੀ ਜਾ ਸਕੇ। ਇਸ ਤੇ ਕੰਮ ਕਰਨ ਦੀ ਲੋੜ ਹੈ ਔਰ ਸੰਜੀਦਗੀ ਦੇ ਨਾਲ ਕੰਮ ਕਰਨ ਦੀ ਲੋੜ ਹੈ। ਉਮੀਦ ਕਰਦੇ ਹਾਂ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਉਹ ਸੋਚਣਗੀਆਂ, ਇਸ ਦੇ ਉੱਪਰ ਕੰਮ ਕਰਨਗੀਆਂ ਤੇ ਅਸੀਂ ਜਿਹੜੇ ਨਾਗਰਿਕ ਹਾਂ ਉਹ ਵੀ ਪਾਣੀ ਦੀ ਦੁਰਵਰਤੋਂ ਨਹੀਂ ਕਰਾਂਗੇ, ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ। ਜਿਸ ਤਰੀਕੇ ਨਾਲ ਸੜਕਾਂ ਤੇ ਪਾਣੀ ਡੋਲ੍ਹਿਆ ਜਾਂਦਾ ਹੈ, ਉਹਨੂੰ ਵੇਸਟ ਕੀਤਾ ਜਾਂਦਾ ਹੈ, ਉਸ ਤੋਂ ਗੁਰੇਜ਼ ਕਰਾਂਗੇ। ਇਸੇ ਹੀ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।